ਜੀ ਤੱਕ ਆ ਰਹੀ ਆ ਮੈਂ ਘਰ ਚੱਕ ਤਾ ਕੱਲ 3 ਵਜੇ ਇੱਥੇ ਵੀਰ ਵੱਡੇ ਦੇ ਘਰ ਆਈ ਹਾਂ ਵੱਡੇ ਵੀਰ ਦੇ ਘਰ ਆਈਆਂ ਰਾਤ ਰਹੀਆਂ ਇੱਥੇ ਹੀ ਜਿਹੜਾ ਨਿੱਕਾ ਵੀਰ ਆ ਉਹਨੇ ਰਾਤੀ ਰੋਟੀ ਖਾਧੀ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਆਪਣੇ ਘਰ ਆ ਗਿਆ ਆ ਕੇ ਲੰਮੇ ਪੈ ਗਿਆ ਵੀਰ ਮੇਰਾ ਅਸੀਂ ਸਵੇਰੇ ਆਏ ਆ 11 ਵਜੇ ਅੱਗੇ ਆ ਇਹ ਨਾ ਉੱਠਿਆ ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ ਉੱਠ ਜਾ ਆਵਾਜ਼ ਦੇ ਕਿਉਂ ਨਹੀਂ ਤੂੰ ਉੱਠਦਾ ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਐ ਨਾਲ ਮੇਰੀ ਪਰਛਾਈ ਹੈ ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ ਪਰ ਉਹ ਉੱਠਿਆ ਨਹੀਂ ਐ ਜਦੋਂ ਉੱਠਿਆ ਨਹੀਂ ਮੇਰੇ ਜੀ ਨੂੰ ਖੁਸ਼ ਹੋਈ ਜਾਂਦਾ ਮੈਂ ਇਹਨਾਂ ਦੀ ਵੱਡੀ ਭੈਣ ਐ ਫਿਰ ਅਸੀਂ ਮਿਸਤਰੀ ਸੱਦਿਆ ਮਿਸਤਰੀ ਆਇਆ ਦਰਵਾਜ਼ਾ ਬਾਹਰੋਂ ਬੰਦ ਸੀ ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ ਹਾਂ ਅਸੀਂ ਮਿਸਤਰੀ ਸੱਦੇ ਆ ਮਿਸਤਰੀ ਨੇ ਆ ਕੇ ਬਾਰੀ ਤੋੜੀ ਆ ਬਾਰੀ ਦੀ ਗ੍ਰਿਲ ਵੱਢੀ ਆ ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤੁਹਾਡਾ ਟੰਗਿਆ ਆਏ ਪੱਕੇ ਦੇ ਨਾਲ ਰਾਜਵਿੰਦਰ ਸਿੰਘ ਟੰਗਿਆ ਅੰਦਰ ਮੈਂ ਰੌਲਾ ਪਾਇਆ ਮੈਂ ਕਿਹਾ ਚਾਬੀ ਲੱਭੋ ਚਾਬੀ ਨਾਲ ਕਿਤੇ ਖੁੱਲ ਜੇ ਕਿਤਰਾ ਖੁੱਲੇ ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਢਿਆ ਸਾਰਾ ਸਾਡਾ ਲੋਕ ਤੋੜਿਆ ਫੇਰ ਅਸੀਂ ਅੰਦਰ ਗਏ ਅੰਦਰ ਜਾ ਕੇ ਆਪਣਾ ਭਰਾ ਵੇਖਿਆ ਮੇਰਾ ਭਰਾ ਮਰ ਗਿਆ ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਹਿੰਦਾ ਹੀ ਕਿ ਮੇਰੇ ਘਰੋਂ ਭੱਜ ਗਈ ਆ 23 ਤਰੀਕ ਦੀ ਘਰੋਂ ਭੱਜ ਗਈ ਆ ਉਹ ਕਿਸੇ ਬੰਦੇ ਹਰਜੋਤ ਸਿੰਘ ਜੋਤੇ ਦੇ ਨਾਲ ਭੱਜੀ ਆ 8 ਲੱਖ ਰੁਪਈਆ ਲੈ ਕੇ ਗਈ ਆ ਨਾਲ ਸੋਨਾ ਲੈ ਕੇ ਗਈ ਆ ਆਂਦੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ ਮੈਂ ਨਹੀਂ ਬਹਿਣਾ ਪੰਚਾਇਤੀ ਵੀ ਚੱਲਦੀ ਹੀ ਗੱਲਬਾਤ ਸਾਰੇ ਦੱਸਦੇ ਹਨ ਪਰ ਇਹ ਆ ਕਿ ਬਾਅਦ ਵਿੱਚ ਮੇਰੇ ਭਰਾ ਨੇ ਕਿਹਾ ਮੈਂ ਤੂੰ ਕਿੱਦਾਂ ਬਹਿ ਗਈ ਮੈਂ ਤੈਨੂੰ ਤਲਾਕ ਨਹੀਂ ਦੇਣਾ ਮੈਂ ਨਹੀਂ ਤਲਾਕ ਦੇਣਾ ਪਹਿਲਾਂ ਆਂਦੀ ਹੀ ਦੇ ਮੈਨੂੰ ਤਲਾਕ ਆਂਦਾ ਮੈਂ ਨਹੀਂ ਤਲਾਕ ਦੇਣਾ ਹੁਣ ਉਹਨੂੰ ਕਿਤੇ ਖਬਰ ਪਈ ਇਹ ਪਹੁੰਚੀ ਉਹਦੇ ਤੱਕ ਹੀ ਇਹ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਵੇਖੋ ਸਾਡੀ ਹੱਥ ਜੋੜ ਕੇ ਰਵਾਈਆ ਇੱਕ ਮੇਰਾ ਅੱਗੇ ਇਹਨੇ ਮਾਰ ਦਿੱਤਾ ਸੀ ਨਹੀਂ ਸਰ ਜੀ ਖੁਦ ਖੁਸ਼ੀ ਨਹੀਂ ਉਹ ਕਰ ਸਕਦਾ ਕਿਉਂਕਿ 2 ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ ਉਹਦਾ ਚੂਲਾ ਟੁੱਟਾ ਉਹ ਖੜ ਨਹੀਂ ਸਕਦਾ ਵਾਕਰ ਤੋਂ ਬਿਨਾ ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾ ਜਾ ਕੇ ਏਡੀ ਤਾਂ ਚੜ੍ਹ ਕੇ ਫਾ ਲੈ ਸਕਦਾ ਨਹੀਂ ਕਿਉਂਕਿ ਉਹ ਉੱਠ ਹੀ ਨਹੀਂ ਸਕਦਾ ਖਲੋ ਹੀ ਨਹੀਂ ਸਕਦਾ ਤੇ ਫਾ ਕਿੱਦਾਂ ਲੈ ਸਕਦਾ ਤੁਹਾਨੂੰ ਮਸਲਤ ਦਾ ਕਾਰਨ ਕੀ ਲੱਗਦਾ ਹੈ ਕਾਰਨ ਲੱਗਦਾ ਕਿ ਮੇਰੇ ਭਰਾ ਨੂੰ ਉਹ ਮਾਰ ਕੇ ਗਈ ਹੈ ਉਹ ਮੁੰਡੇ ਨੂੰ ਬੰਦੇ ਨੂੰ ਨਾਰਜੋਤ ਸਿੰਘ ਜੋਤਾ ਤੇ ਸ਼ਰਨਜੀਤ ਕੌਰ ਹਾਂ ਇਸੇ ਪਿੰਡ ਦੇ ਵਿੱਚ ਰਹਿੰਦੇ ਨੇ ਉਹ ਇਸੇ ਪਿੰਡ ਦੇ ਵਿੱਚ ਬੈਠੀ ਆ ਕਿਸੇ ਦੇ ਘਰ ਜਾ ਕੇ ਇੱਕ ਤੁਸੀਂ ਕਹਿ ਰਹੇ ਕਿ ਦਰਵਾਜ਼ਾ ਲੌਕ ਸੀ ਅੰਦਰੋਂ ਤੇ ਫਿਰ ਉਹਦੇ ਕੋਲ ਚਾਬੀ ਆ ਸਰ ਜੀ ਉਹ ਘਰ ਦੀ ਮਾਲਕਨ ਕਹਿੰਦੀ ਮੈਂ ਘਰ ਦੀ ਮਾਲਕ ਮੈਂ ਕਿੱਦਾਂ ਚਾਬੀ ਦਵਾਂ ਅਜੇ ਮੇਰਾ ਤਲਾਕ ਨਹੀਂ ਹੋਇਆ ਇੱਕ ਚਾਬੀ ਉਹਦੇ ਕੋਲ ਆ ਇੱਕ ਚਾਬੀ ਇਹਦੇ ਕੋਲ ਹੁੰਦੀ ਸੀ ਅਸੀਂ ਜਦੋਂ ਆ ਕੇ ਵੇਖਿਆ ਸਾਨੂੰ ਉਹ ਵੀ ਚਾਬੀ ਨਹੀਂ ਲੱਭੀ ਪਰ ਉਹਦੇ ਕੋਲ ਚਾਬੀ ਹੈਗੀ ਆ ਉਹ ਤੁਹਾਨੂੰ ਸ਼ਿਕਾਇਤ ਉਹਦਾ ਹਾਂ ਉਹ ਦਾਤਰਤਲ ਹੋਇਆ ਮਾਰ ਕੇ ਗਈ ਆ ਬਾਹਰੋਂ ਮਾਰ ਕੇ ਗਈ ਅਸੀਂ ਪੰਚਾਇ ਆਪਣੇ ਸਰਪੰਚ ਸਾਹਿਬ ਦੇ ਨਾਲ ਅੱਗੇ ਵੀ ਧਮਕੀਆਂ ਦੇ ਕੇ ਗਈ ਆ ਦਾਤਰ ਲੈ ਕੇ ਆਈ ਅਸੀਂ ਦਰਖਾਸਤ ਦਿੱਤੀ ਆ ਥਾਣੇ ਦਰਖਾਸਤ ਦੇ ਕੇ ਆਏ ਆ ਸਰ ਦੀ ਸਾਰੇ ਉਹਦੀ ਕਾਰਵਾਈ ਕੋਈ ਨਹੀਂ ਹੋਈ ਦਰਖਾਸਤ ਦੀ ਵੀ ਬਹੁਤ ਪੁਲਿਸ ਪਹੁੰਚੀ ਆ ਕੀ ਚਾਹੁੰਦੇ ਹੋ ਤੁਸੀਂ ਪੁਲਿਸ ਕੀ ਕਰੀ ਨਹੀਂ ਕਤਲ ਕੋ ਕਰਵਾਈ ਕੀਤੀ ਜਾਵੇ ਸਰ ਜੀ ਉਹਦੇ ਉੱਤੇ ਪਰਚਾ ਕਟਿਆ ਜਾਏ ਸਾਨੂੰ ਇਨਸਾਫ ਚਾਹੀਦਾ ਇੱਕ ਅੱਗੇ ਇੰਨੇ ਮੇਰਾ ਵੀਰ ਮਾਰਿਆ ਸੀ ਇਹ ਕਿਨੇ ਹੌਣ ਮਾਰ ਦਿੱਤਾ ਮੇਰਾ ਵੀਰ ਮੈਨੂੰ ਇਨਸਾਫ ਮੰਗਣੀ ਆਪਣੇ ਵੀਰ ਦਾ ਕਿ ਜੇ ਤੂੰ ਘਰੋਂ ਚਲਕੇ ਮੇਰਾ ਵੀਰ ਕਿਉਂ ਮਾਰਿਆ ਇਹ ਮਾਰ ਕੇ ਗਈ ਆ ਕੇ ਪਤਾ ਉਹ ਤਲਾਕ ਨਹੀਂ ਦਿੰਦਾ ਤੇ ਮੇਰੇ ਭਰਾ ਨੂੰ ਮਾਰ ਦੇ ਪੁਲਿਸ ਨੇ ਕਟਿਆ ਵਾ ਤੇ ਦਰਖਾਸਤ ਲਿਖਾਈ ਗਈ ਹੈ ਦਰਖਾਸਤ ਲਿਖ ਕੇ ਦਿੱਤੀ ਹੈ ਜੀ ਪੁਲਿਸ ਕਹਿੰਦੇ ਆ ਕਿ ਅਸੀਂ ਉਹਦੇ ਉੱਤੇ ਪਰਚਾ ਹੋਵੇ ਗੱਲ ਹੋਇਆ ਬਲਵਿੰਦਰ ਸਿੰਘ ਮਰਦਾਵਾ ਮੈਂ ਆ ਦਾ ਭਰਾ ਆ ਜਿਹੜੀ ਜੱਥ ਹੋਈ ਆ ਕੀਧੀ ਆ ਮੇਰਾ ਭਰਾ ਦੇ ਆ ਜੀ ਕਿਨਾਰੀ ਆ ਰਾਜਵਿੰਦਰ ਸਿੰਘ ਅੱਛਾ ਜੀ ਮੈਂ ਆ ਦਾ ਆਪਣਾ ਕੰਮ ਤੇ ਜਾ ਤ ਤੇ ਰੋਟੀ ਖਾ ਕੇ ਤੇ ਅੰਦਰ ਵੜਾ ਆਪਣਾ ਖੱਪਾ ਵਾ ਜੀ ਜੀ ਹਾਂ ਜੀ ਤੇ ਮੁੜ ਕੇ ਅਹੀਂ ਲੇਟ ਉੱਠਦਾ ਸੀ ਤੇ 11 ਵਜੇ ਅਹੀਂ ਆਵਾਜ਼ ਮਾਰੀ ਆ ਨਹੀਂ ਆਵਾਜ਼ ਦਿੱਤੀ ਨਾ ਫਿਰ ਉਹ ਮਾਰੀ ਤੋਰ ਕੇ ਕਟਾ ਕੇ ਅੰਦਰ ਗਿਆ ਜਿਹੜਾ ਉੱਤੇ ਪੱਖੇ ਨਾਲ ਲਟਕਿਆ ਆ ਸੀ ਹੰਡੀਆਂ ਵੀ ਉਹ ਪੁੱਟਣ ਲਟਕ ਨਹੀਂ ਸਕਦਾਗਾ ਤੁਰ ਨਹੀਂ ਸਕਦਾ ਹੈ। ਵਾ ਕਰਨਾ ਤੁਰਦਾ ਹੈ ਉਹ। ਪੱਖੇ ਨਾਲ ਤੇਰੇ ਹਿਸਾਬ ਨਾਲ ਲਟਕ ਸਕਦਾ ਮੈਨੂੰ ਤਾਂ ਲੱਗਦਾ ਵੀ ਸਾਦੇ ਸਾ ਇਹਦੀ ਸਾਜੀ ਇਹ ਘਰ ਦੀ ਘਰ ਵਾਲੀ ਦੀ ਉਹ ਇਦੋਂ ਤਲਾਕ ਨੇ ਆਇਆ ਦੂਜੇ ਬੰਦੇ ਨਾਲ ਰਹਿਣ ਲਈ ਆ ਪਿੰਡ ਦੇ ਵਿੱਚ ਹੀ ਰਹਿੰਦੀ ਆ ਅੱਛਾ ਜੀ ਉੱਥੇ ਵੀ ਨਹਾ ਵੇਚਣ ਦੀ ਆ ਅੱਛਾ ਮਸੇਰੀ ਵੀ ਬਤਾ ਜੋ ਤਾਜ਼ਾ ਜਣਾ ਮੁੰਡੇ ਨਾਲ ਕੀ ਤੁਹਾਨੂੰ ਸ਼ੱਕ ਕੀ ਲੱਗਦਾ ਪਈ ਇਹਦਾ ਕਤਲ ਆਇਆ ਹਾਂਜੀ ਉਹ ਮਾਰਕ ਅੱਗੇ ਵੀ ਉਹ ਇੱਕ ਦੋ ਵਾਰੀ ਆਇਆ ਧਮਕੀਆਂ ਦੇ ਕੇ ਗਏ ਆ ਦਾਤਰ ਲੈ ਹੁੰਦੇ ਨਾਲ ਘਰ ਤੋਂ ਦਾ ਚੜ੍ਹ ਜੀਦ ਕੋਰ ਸੰਜੀਤ ਹਾਂਜੀ ਇਹ ਤੋਂ ਪਹਿਲਾਂ ਕੋਈ ਦਫ਼ਤਰ ਨੂੰ ਦਿੱਤੇ ਸੀ ਤੁਸੀਂ ਵੀ ਜ ਤਨਖਾਣ ਜੀ 18 ਸਰਕਾਰ ਦਿੱਤੇ ਆਡੀ ਕੋ ਸਮਾਈ ਗਏ ਜੀ ਭਾਜੀ ਕਿਉਂ ਰਕੀ ਤੁਹਾਨੂੰ ਇਹ ਤੋਂ ਖਤਰਾ ਵਾ ਅੱਛਾ ਜੀ ਅੱਗੇ ਵੀ ਇੱਕ ਦੋ ਮਾਰ ਕੇ ਆਈ ਆ ਪਿੱਛੇ ਅੱਜ ਜਿਹੜਾ ਨੇਫਾ ਲਿਆ ਤੁਹਾਨੂੰ ਕੀ ਲੱਗਦਾ ਕਿ ਇਹਨੇ ਆਪ ਨਹੀਂ ਲਿਆ ਨਹੀਂ ਆਪ ਨੇ ਲਿਆ ਨਫਾ ਇਹਨੂੰ ਮਾਰ ਦਿੱਤਾ ਗਿਆ ਉਤਰ ਜੁਗਤ ਹੈ ਜੀ ਤੁਹਾਨੂੰ ਦਾਣੇ ਹੈਗਾ ਉਹ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਦਰਸ਼ਕਾਂ ਤੋਂ ਇਹ ਮੰਗ ਕਰਦੇ ਆ ਵੀ ਇਹ ਇਨਸਾਫ ਹਣੋ ਦੋ ਤੋ ਦੋ ਦਿਨ ਚ ਕਾਰਵਾਈ ਹੋ ਜਾਸ ਇਨਸਾਫ ਹੋ ਜਾ ਜਨ ਸੀਗਾ ਇਹਦੀ ਸਾਦੀ ਜਿਹੜੀ ਆ ਹੋਈ ਸੀ ਸੰਜੀਤ ਕੌਰ ਪਤਨੀ ਲੇਟ ਰਾਜਵਿੰਦਰ ਸਿੰਘ ਜਿਹੜਾ ਅੱਜ ਮਰ ਗਿਆ ਇਹਦੀ ਕੋਈ ਘਰ ਦੀ ਸਿਹਰੀ ਸੀ ਜਿਹਨੂੰ ਜੇਜ ਤੋਂ ਦੇ ਕੇ ਤੇ ਦੂਜੇ ਦੇ ਘਰ ਜਾ ਕੇ ਬੈਗੀ ਕੋਈ ਤਲਾਕ ਨਹੀਂ ਹੋਇਆ ਤਾਂ ਜੀ ਮੌਕਾ ਤੇ ਆਏ ਆ ਬਿਆਨ ਲੈ ਰਹੇ ਆ ਜੋ ਤੱਕ ਪੀਸ ਜਿਹੜੀ ਸਾਡੀ ਆਏਗੀ ਸਾਹਮਣੇ ਉਸ ਮੁਤਾਬਕ ਆਪਾਂ ਕਾਰਵਾਈ ਕਰਾਂਗੇ ਸਰ ਪਹਿਲਾ ਜਿਹੜਾ ਮਾਮਲਾ ਜਿਹੜੀ ਕਿਹੜੀ ਧਾਰਾ ਦੇ ਅੰਦਰ ਜਿਹੜਾ ਫਿਲਹਾਲ ਤੇ 108 ਬੀਮੈਸ ਹੁੰਦੀ ਆ ਇਹਨੇ ਕਿਦੇ ਇੱਥੋਂ ਦੁਖੀ ਹੋਈ ਆ ਆ ਲੈ ਲੈ ਤੂੰ ਕਿਹਨੇ ਤੰਗ ਤੰਗ ਪ੍ਰੇਸ਼ਾਨ ਕਰੇ ਕੋਲੋਂ ਖੋ ਕੇ ਹਮਮ ਸਰ ਪਰਿਵਾਰਕ ਮੈਂ ਕਿ ਖਾਸਾ ਚਿਤਾ ਰਹੇ ਨੇ ਕਿ ਉਹਦਾ ਜਿਹੜਾ ਮੌਡਰ ਹੋਇਆ ਹੋਣੀ ਆ ਆਪਾਂ ਤੇ ਤੀਸਰੀ ਚੇਖ ਲੈਨੇ ਮੌਡਰ ਤੇ ਮੌਡਰ ਚਲੇਦਾ ਜੇ ਖੁਦ ਕਾਹੀ ਦੇ ਟੈਂਸ਼ਨ ਸੀ ਜੇ 108 ਬੀਮੈਸ ਦੇ ਦਾਂਗੇ ਠੀਕ ਆ ਸਰ ਪੋਸਟਮਾਰਡ ਕਰਵਾਇਆ ਜਾ ਰਿਹਾ ਜੀ ਪੋਸਟਮਾਰਡ ਕਰਾਇਆ ਲਾਸ ਜਿਹੜੀ ਆ ਡੈਡ ਅਕਾਵਾ ਕਰਵਾਤੀ ਆ